ਇਹ ਪੰਜਾਬ ਕੋਈ ਐਡਾ ਚੂੜੀਆਂ ਪਾ ਕੇ ਨਹੀਂ ਬੈਠਾ ਜਿਹੜਾ ਤੂੰ ਧੱਕਾ ਕਹੇਗਾ ਸਿਸੋਦੀਆ, ਜਿਹੜਾ ਤੂੰ ਕਹੇਗਾ ਮੈਂ ਪੰਜਾਬ ਨਾਲ ਧੱਕਾ ਕਰ ਲਾਂਗਾ। ਪੰਜਾਬ ਐਡਾ ਵੀ ਚੂੜੀਆਂ ਪਾ ਕੇ ਨਹੀਂ ਬੈਠਾ, ਡਟ ਕੇ ਵਿਰੋਧ ਕਰਾਂਗੇ। ਇਹ ਬਿਆਨ ਦੇਣ ਦਾ ਮਤਲਬ ਤੇ ਉਹਦਾ ਇਹੋ ਹੀ ਹੈ ਕਿ ਸਾਡਾ ਪੰਜਾਬ ਇਸ ਵੇਲੇ ਸੌਂ ਗਿਆ।
ਦਿੱਲੀ ਤੋਂ ਨਕਾਰਿਆ ਹੋਇਆ ਮਨੀਸ਼ ਸਿਸੋਦੀਆ ਪੰਜਾਬ ਆ ਕੇ ਇਹ ਕਹਿੰਦਾ ਹੈ ਕਿ ਭਾਈ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਹਰ ਹਾਲਤ ਦੇ ਵਿੱਚ ਸਰਕਾਰ ਬਣਾਵਾਂਗੇ, ਭਾਵੇਂ ਸਾਨੂੰ ਲੜਾਈ ਝਗੜਾ ਕਰਨਾ ਪਵੇ, ਭਾਵੇਂ ਸਾਨੂੰ ਝੂਠ ਬੋਲਣਾ ਪਵੇ। ਅਜਿਹੇ ਬਿਆਨ ਕਿਉਂ ਦਿੱਤੇ ਜਾ ਰਹੇ ਨੇ, ਭੁਪਿੰਦਰ ਸਿੰਘ ਹੋਰੀ ਦੱਸਣਗੇ। ਇਹ ਬਿਆਨ ਮਨੀਸ਼ ਸਿਸੋਦੀਆ ਨੇ ਕਿਉਂ ਦਿੱਤਾ ਹੈ ਜੀ?
ਸਤਿ ਸ਼੍ਰੀ ਅਕਾਲ ਜੀ ਮੇਰੀ ਸਾਰਿਆਂ ਨੂੰ। ਇਹ ਬਿਆਨ ਦੇਣ ਦਾ ਮਤਲਬ ਤੇ ਉਹਦਾ ਇਹੋ ਹੀ ਹੈ ਕਿ ਸਾਡਾ ਪੰਜਾਬ ਇਸ ਵੇਲੇ ਸੌਂ ਗਿਆ, ਵੀ ਇਹਨੂੰ ਜੋ ਮਰਜ਼ੀ ਕਹਿ ਦਿਓ। ਇਹ ਪੰਜਾਬ ਕੋਈ ਐਡਾ ਚੂੜੀਆਂ ਪਾ ਕੇ ਨਹੀਂ ਬੈਠਾ ਜਿਹੜਾ ਤੂੰ ਧੱਕਾ ਕਹੇਗਾ ਸਿਸੋਦੀਆ, ਜਿਹੜਾ ਤੂੰ ਕਹੇਗਾ ਮੈਂ ਪੰਜਾਬ ਨਾਲ ਧੱਕਾ ਕਰ ਲਾਂਗਾ। ਪੰਜਾਬ ਐਡਾ ਵੀ ਚੂੜੀਆਂ ਪਾ ਕੇ ਨਹੀਂ ਬੈਠਾ, ਡਟ ਕੇ ਵਿਰੋਧ ਕਰਾਂਗੇ ਔਰ ਇਸ ਗੱਲ ਕਹੀ ਦਾ ਤੈਨੂੰ ਜਵਾਬ ਦੇਵਾਂਗੇ ਔਰ ਤੂੰ ਕਹੇਗਾ ਵੀ ਹਾਂ ਮੈਂ ਗਲਤ ਕਹਿ ਗਿਆ। ਉਹ ਗਲਤ ਤਾਂ ਤੂੰ ਭਾਵੇਂ ਸਵੇਰੇ ਹੀ ਕਹਿ ਦੇਵੇਂ, ਕਿਉਂਕਿ ਤੁਹਾਨੂੰ ਜੇ ਦਿੱਲੀਓਂ ਵੀ ਭਜਾਤਾ ਉਹਨਾਂ ਨੇ, ਦਿੱਲੀ 'ਚ ਤੁਹਾਨੂੰ ਰਹਿਣ ਨਹੀਂ ਦਿੱਤਾ, ਦਿੱਲੀ ਤੁਹਾਡੇ ਕੋਲ ਭਜਾਤਾ ਹੈ। ਸਵਾਦ ਤੇ ਤਾਂ ਜੇ ਦਿੱਲੀ 'ਚ ਜਾ ਕੇ ਵੀ, ਕਿਉਂਕਿ ਤੁਸੀਂ ਇਹ ਮੀਡੀਆ 'ਚ ਕਿਹਾ ਨਾ, ਦਿੱਲੀ ਦੇ ਦਿੱਲੀ ਦੇ ਵਿੱਚ ਬੈਠ ਕੇ ਤੁਸੀਂ ਇਹ ਗੱਲ ਕਹੋ ਤੇ ਤਾਂ ਸਵਾਦ ਆਵੇ। ਮੇਰੀ ਪੰਜਾਬ ਵਾਸੀਆਂ ਨੂੰ ਬੇਨਤੀ ਹੈ ਕਿ ਇਸ ਗੱਲ ਦਾ ਡਟ ਕੇ ਆਪਾਂ ਵਿਰੋਧ ਕਰਨਾ ਹੈ, ਨਹੀਂ ਤੇ ਪੰਜਾਬ ਨੂੰ ਲੁੱਟਣ 'ਚ ਕੋਈ ਕਸਰ ਇਹਨਾਂ ਨੇ ਹਜੇ ਛੱਡੀ ਨਹੀਂ। ਤੇ ਜੇ ਕੋਈ ਰਹਿੰਦੇ ਨੇ ਕੋਈ ਸਾਡੇ ਜਿਹੜਾ ਪੰਜਾਬੀ ਕਹਿੰਦਾ ਵੀ ਹੁਣ ਜੇ ਸਾਡੇ ਝਾੜੂ ਪੋਚਾ ਹੀ ਰਹਿ ਗਿਆ ਲੁੱਟਣ ਵਾਲਾ, ਉਹ ਵੀ ਲੁੱਟਣ ਨੂੰ ਉਹਨਾਂ ਨੇ ਤਿਆਰ ਕੋਸ਼ਿਸ਼ ਕੀਤੀ ਵੀ ਹੈ। ਸੋ ਮੇਰੇ ਪੰਜਾਬ ਵਾਸੀਆਂ ਨੂੰ ਬੇਨਤੀ ਹੈ, ਇਹਦਾ ਆਪਾਂ ਡਟ ਕੇ ਵਿਰੋਧ ਕਰੀਏ। ਔਰ ਇਹੋ ਜਿਹਾ ਜਿਹੜਾ ਇਹਨੇ ਬਿਆਨ ਦਿੱਤਾ ਕੱਲ੍ਹ, ਇਹ ਕਿਤੇ ਵੀ ਹੁਣ ਮੀਟਿੰਗ ਹੋਵੇ ਨਾ, ਕਿਸੇ ਵੀ ਪਾਰਟੀ ਦੀ ਹੋਵੇ, ਪਹਿਲਾਂ ਇਸ ਗੱਲ ਦਾ ਵਿਰੋਧ ਕਰਨਾ ਤੇ ਫੇਰ ਪਤਾ ਲੱਗੇ, ਕੁਰਸੀਆਂ ਖਾਲੀ ਹੋਣ, ਪਤਾ ਲੱਗੇ ਵੀ ਹਾਂ ਯਾਰ ਮੈਂ ਗੱਲ ਵਿਰੋਧ ਕੀਤਾ ਏ। ਇਹਨਾਂ ਦਾ ਇੱਕ ਪਾਸੇ ਪ੍ਰਧਾਨ ਕਹਿੰਦਾ ਜੀ ਮੈਂ ਤੇ ਇਕੱਲੀ ਮਾਲਵੇ ਚੋਂ ਹੀ ਸਰਕਾਰ ਬਣਾ ਲੈਣੀ। ਇਹਦਾ ਮਤਲਬ ਤੇ ਇਹ ਆ ਵੀ ਸਾਡੇ ਦੁਆਬੇ ਨੂੰ ਤਾਂ ਮਾਝੇ ਨੂੰ ਫਿਰ ਮੁੱਖ ਮੰਤਰੀ ਵੱਖਰਾ ਬਣਾ ਲਈਏ, ਉਹਦਾ ਵੱਖਰਾ ਮੁੱਖ ਮੰਤਰੀ ਹੋਵੇ, ਕਿਉਂਕਿ ਉਹ ਫਿਰ ਗੱਲ ਤੇ ਫਿਰ ਪੁਰਾਣੀਆਂ ਮਿਸਲਾਂ ਵਾਲੀ ਆ ਗਈ। ਜੇ ਇਸ ਤਰੀਕੇ ਤੇ ਚੱਲ ਗਏ ਤਾਂ ਵੀ ਪੰਜਾਬ ਸਾਡਾ ਘਾਟੇ ਨਹੀਂ, ਪੰਜਾਬ ਚੜ੍ਹਦੀ ਕਲਾ, ਜੇ ਕਿਸੇ ਚੀਜ਼ ਦੀ ਪੰਜਾਬ 'ਚ ਕਮੀ ਨਹੀਂ ਹੈਗੀ। ਜੇ ਇਸ ਤਰੀਕੇ ਨਾਲ ਆ ਗਏ, ਜੇ ਉਸ ਵੇਲੇ ਬਾਰਾਂ ਮਿਸਲਾਂ ਕੰਮ ਕਰ ਰਹੀਆਂ ਪੰਜਾਬ ਤੇ ਚੱਲ ਰਹੀਆਂ ਤੇ ਇਦਾਂ ਵੀ ਚੱਲੀ ਜਾਣਗੀਆਂ, ਕੋਈ ਨਹੀਂ। ਫਿਰ ਚੁਣ ਕੇ ਰਾਜਾ ਬਣਾ, ਜੇ ਪਾਰਟੀਆਂ ਅਕਾਲੀਆਂ ਦੇ ਚਾਰ ਪੰਜ ਪਾਰਟੀਆਂ ਹੋ ਗਈਆਂ ਨਾ, ਕੋਈ ਗੱਲ ਨਹੀਂ, ਚਾਰ ਪੰਜ ਪਾਰਟੀਆਂ ਦੇ ਵਿੱਚੋਂ ਵੀ ਅਲੱਗ-ਅਲੱਗ ਐਮਐਲਏ ਬਣ ਜਾਣਗੇ, ਮੁੜ ਕੇ ਮੁੱਖ ਮੰਤਰੀ ਤੇ ਪੰਜਾਬ ਦਾ ਹੀ ਬਣੂਗਾ ਨਾ, ਸਰਕਾਰ ਜਾਂ ਕਮਾਂਡ ਸਾਡੇ ਪੰਜਾਬ ਦੀ ਰਹੂਗੀ ਨਾ। ਇਹੋ ਅਸੀਂ ਚਾਹੁੰਦੇ ਹਾਂ ਸਾਡੇ ਪੰਜਾਬ ਤੇ ਸਾਡੇ ਪੰਜਾਬੀਆਂ ਨੂੰ, ਸਾਡੇ ਪੰਜਾਬੀ ਸਮਝ ਸਕਦੇ ਇਹਨੂੰ ਕੀ ਤਕਲੀਫ ਹੈ, ਇਹਨੂੰ ਕੀ ਦੁੱਖ ਹੈ, ਇਹਦੀ ਕੀ ਤਕਲੀਫ, ਉਹ ਕਿੱਦਾਂ ਹੱਲ ਕਰੀਏ।
ਇਹ ਮਨੀਸ਼ ਸਿਸੋਦੀਆ ਦੀ ਜੁਰਤ ਕਿਵੇਂ ਪੈ ਗਈ ਪੰਜਾਬ ਦੀ ਧਰਤੀ ਤੇ ਆ ਕੇ ਪੰਜਾਬੀਆਂ ਨੂੰ ਇਹ ਕਹਿਣਾ ਵੀ ਭਾਈ ਇਹ ਭਾਵੇਂ ਸਾਨੂੰ ਲੜਾਈ ਝਗੜਾ ਕਰਨਾ ਪਵੇ, ਭਾਵੇਂ ਝੂਠ ਬੋਲਣਾ ਪਵੇ, ਅਸੀਂ ਸਰਕਾਰ ਬਣਾਵਾਂਗੇ? ਕੀ ਹੁਣ ਪੰਜਾਬੀ ਲੜਾਈ ਝਗੜਾ ਸਹਿਣਾ ਸਿੱਖ ਗਏ ਆ ਜਾਂ ਝੂਠ ਜਿਹੜਾ ਇਹਨਾਂ ਵੱਲੋਂ ਬੋਲਿਆ ਜਾਂਦਾ ਆ ਉਹ ਸੁਣਨਾ ਸਿੱਖ ਗਏ ਆ ਜੀ?
ਜੇ ਸਾਡੇ ਮੁੱਖ ਮੰਤਰੀ ਨੇ ਇਹਨਾਂ ਨੂੰ ਪਹਿਲਾਂ ਪੰਜਾਬ 'ਚ ਆਉਣ ਦਾ welcome ਕੀਤਾ ਤੇ ਫਿਰ ਉਹ ਸਾਡਾ ਮੁੱਖ ਮੰਤਰੀ ਇਹਨਾਂ ਦੇ ਨਾਲ ਹੈ। ਜਦੋਂ ਮੁੱਖ ਮੰਤਰੀ ਇਹਨਾਂ ਦੇ ਨਾਲ ਹੈ ਤਾਂ ਹੀ ਬੰਦਾ ਬੋਲ ਗਿਆ। ਇੰਨੀ ਗੱਲ ਜਿਹੜੀ ਨਹੀਂ ਬੋਲਣੀ ਚਾਹੀਦੀ ਸੀ, ਜਿਹੜੀ ਪੰਜਾਬ ਵਾਸਤੇ ਬਹੁਤ ਹੀ ਸ਼ਰਮਨਾਕ ਘਟਨਾ ਹੈ। ਮੈਂ ਸਿਸੋਦੀਆ ਨੂੰ ਕਹਿਣਾ, ਸਿਸੋਦੀਆ ਜੇ ਮੇਰੀ ਆਵਾਜ਼ ਸੁਣਦਾ ਹੈ ਨਾ, ਪੰਜਾਬ ਵਾਸੀ ਚੂੜੀਆਂ ਨਹੀਂ ਪਾ ਕੇ ਬੈਠੇ, ਤੈਨੂੰ ਮੈਂ ਦੱਸ ਦਿਆਂ, ਕਿਤੇ ਪੰਗਾ ਲੈ ਨਾ ਲਵੀਂ ਆ ਕੇ ਪੰਜਾਬ 'ਚ, ਕਿਉਂਕਿ ਪੰਜਾਬ ਵਾਸੀ ਏਡੇ ਚੂੜੀਆਂ ਨਹੀਂ ਪਾ ਕੇ ਬੈਠੇ। ਜਿਹੜਾ ਜਿਹੜਾ ਤੂੰ ਕਿਹਾ ਕਿ ਲੜਾਈ ਝਗੜਾ ਕਰਾਂਗੇ, ਆਹ ਕਰਾਂਗੇ, ਇਹ ਨਹੀਂ ਕਿਸੇ ਨੇ ਪੰਜਾਬ ਵਾਸੀ ਨੇ ਹੋਣ ਦੇਣਾ। ਬਾਕੀ ਤੇ ਹੋ ਜਾਏਗਾ, ਵੋਟਾਂ ਪਾ ਜਾਣਗੀਆਂ, ਸਭ ਕੁਝ ਹੋਏਗਾ, ਹੋਣਾ ਵੀ ਹੈ, ਪਰ ਇਹ ਨਹੀਂ ਪੰਜਾਬ ਵਾਸੀਆਂ ਨੇ ਕਿਸੇ ਬਰਦਾਸ਼ਤ ਕਰਨਾ ਵੀ ਤੁਸੀਂ ਝਗੜਾ ਕਰਕੇ ਲੜਾਈ ਕਰਕੇ ਵੋਟਾਂ ਲੈ ਜਾਓ ਤੇ ਪੰਜਾਬ ਦੇ ਵਿੱਚੋਂ ਜਿੱਤ ਜਾਓਗੇ ਤੁਸੀਂ। ਜਿੱਦਾਂ ਜੇ ਤੁਸੀਂ ਕਹਿੰਦੇ ਹੋ ਨਾ ਵੀ ਅਸੀਂ ਮਾਲਵੇ ਦੇ ਵਿੱਚੋਂ ਜਿੱਤ ਜਾਵਾਂਗੇ, ਸਵਾਦ ਤਾਂ ਆਇਆ, ਬਸ ਜਿੱਤ ਕੇ ਦੱਸੋ। ਜੇ ਪੰਜਾਬ 'ਚ ਸਵਾਦ ਤਾਂ ਆਇਆ, ਜੇ ਸਰਕਾਰ ਬਣਾ ਕੇ ਦੱਸੋ, ਮੈਂ ਪੰਜਾਬ ਛੱਡ ਦੂੰਗਾ ਜੇ ਤੁਸੀਂ ਸਰਕਾਰ ਬਣਾ ਜਾਓ ਆਪਣੀ, ਸਵਾਦ ਤੇ ਫੇਰ ਪਤਾ ਲੱਗੂਗਾ। ਕੰਮ ਤਾਂ ਤੁਸੀਂ ਕਿਸੇ ਦਾ ਕੀਤਾ ਨਹੀਂ, ਪੰਜਾਬ ਦੇ ਵਿੱਚ ਜੋ ਸਰਕਾਰ ਬਣਨ ਤੋਂ ਪਹਿਲਾਂ ਤੁਹਾਡਾ ਹੱਥ ਦੇਖਿਆ ਸੀ, ਜੋ ਕੁਝ ਹੋਣੀ ਪੰਜਾਬ ਦੇ ਵਿੱਚ ਹੋਏ, ਕੋਈ ਪੰਜਾਬ ਵਾਸੀ ਹੱਥ ਖੜਾ ਕਰਦੇ, ਯਾਰ ਮੇਰੇ ਇਹ ਕੰਮ ਕਰ ਦਿੱਤਾ, ਸੜਕਾਂ ਟੁੱਟੀਆਂ, ਲੋਕੀ ਅਜੇ ਧਰਨਿਆਂ ਤੇ, ਪੰਜਾਬ ਮੁੱਖ ਮੰਤਰੀ ਨੇ ਆਉਣਾ ਹੁੰਦਾ ਤੇ ਮੇਰੇ ਵਰਗਿਆਂ ਨੂੰ ਪਹਿਲਾਂ ਹੀ ਘਰੇ ਬੰਦ ਕੀਤਾ ਹੁੰਦਾ, ਰਾਤ ਨੂੰ ਪੁ- ਪੁਲਿਸ ਭੇਜ ਦਿੰਦਾ ਵੀ ਯਾਰ ਇਹਨੂੰ ਬੰਦ ਕਰ ਦਿਓ। ਉਹ ਮੈਂ ਜਿਹੜੀ ਲੋਕਾਂ ਦੀ ਆਵਾਜ਼ ਉਹ ਦੱਬੀ ਨਹੀਂ ਜਾ ਸਕਦੀ, ਗਲ ਕਿਸੇ ਦਾ ਦੱਬ ਨਹੀਂ ਤੁਸੀਂ ਸਕਦੇ, ਉਹਨੇ ਮ- ਬੋਲਣਾ ਹੀ ਬੋਲਣਾ ਹੈ। ਉਹ ਗੱਲ ਹੋ ਗਈ ਆ ਵੀ ਬ- ਬਾਣੀਆਂ ਨੇ ਜੱਟ ਢਾਲਿਆ ਤੇ ਬਾਣੀਆਂ ਉੱਤੇ ਬੜਾ ਰੋਈ ਜਾਵੇ। ਉਹ ਕਿਸੇ ਨੇ ਪੁੱਛਿਆ ਰੋਣਾ ਕਾਹਤੋਂ? ਕਹਿੰਦਾ ਜਦੋਂ ਇਹ ਥੱਲੋਂ ਨਿਕਲਿਆ ਨੇ ਮੇਰਾ ਪਤਾ ਨਹੀਂ ਕੀ ਕਰ ਦੇਣਾ। ਉਹ ਹਾਲ ਹੋਇਆ ਹੁਣ ਪੰਜਾਬ ਦਾ ਵੀ ਪੰਜਾਬ ਨੂੰ ਦਬਕੇ ਮਾਰਨ ਤੇ ਆ ਗਏ ਨੇ ਤੇ ਇਹਨੂੰ ਇਹ ਨਹੀਂ ਪਤਾ ਵੀ ਗਾਂਹ ਤੇਰਾ ਹਾਲ ਕੀ ਕਰ ਦੇਣਾ ਪੰਜਾਬੀਆਂ ਨੇ। ਇਹ ਚੀਜ਼ਾਂ ਕੋਈ ਛੋਟੀਆਂ-ਮੋਟੀਆਂ ਗੱਲਾਂ ਨਹੀਂ, ਕਹਿਣੀਆਂ ਤੇ ਕਰਨੀਆਂ 'ਚ ਦੋਵਾਂ 'ਚ ਬੜਾ ਫਰਕ ਹੁੰਦਾ, ਠੀਕ ਹੈ ਨਾ? ਮੈਂ ਇਹਨਾਂ ਚੀਜ਼ਾਂ ਸਾਰੀਆਂ ਨੂੰ ਦੇਖ ਚੁੱਕਾ, ਹੰਢਾ ਚੁੱਕਾ ਬਹੁਤ ਕੁਝ। ਮੈਂ ਖੁਦ ਐਮਐਲਏ ਦੇ ਇਲੈਕਸ਼ਨ ਲੜ ਚੁੱਕਾ, ਮੈਂ ਦੇਖ ਚੁੱਕਾ ਇਹ ਸਾਰੀਆਂ ਚੀਜ਼ਾਂ। ਕਹਿਣੀ ਕਰਨੀ 'ਚ ਬਹੁਤ ਫਰਕ ਹੁੰਦਾ। ਜੋ ਕਹਿ ਬੈਠਾ ਬਹੁਤ ਮਾੜਾ ਲਫ਼ਜ਼ ਪੰਜਾਬ ਵਾਸਤੇ ਕਹਿਦਾ, ਪਰ ਪੰਜਾਬੀ ਅਸੀਂ ਡਟ ਕੇ ਇਸ ਚੀਜ਼ ਦਾ ਵਿਰੋਧ ਕਰਾਂਗੇ।